ਦੋਸਤੋ, ਜਦੋਂ ਵੀ ਕੋਈ ਕਿਸਾਨ ਪੰਜਾਬ ਬੰਦ ਦਾ ਜਾਂ ਭਾਰਤ ਬੰਦ ਦਾ ਸੱਦਾ ਦਿੰਦੇ ਨੇ, ਤਾਂ ਉਹਨਾਂ ਦਾ ਪੂਰਾ ਸਹਿਯੋਗ ਕਰਿਆ ਕਰੋ, ਕਿਉਂਕਿ ਕਿਸਾਨ ਸਾਡੇ ਦੇਸ਼ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਨੇ। ਕਿਸਾਨਾਂ ਤੋਂ ਬਿਨਾਂ ਕੋਈ ਵੀ ਕਾਰੋਬਾਰ ਨਹੀਂ ਚੱਲ ਸਕਦਾ, ਕਿਉਂਕਿ ਕਿਸੇ ਵੀ ਕਾਰੋਬਾਰ ਲਈ ਜੋ ਕੱਚਾ ਮਾਲ ਹੈ, ਉਹ ਖੇਤੀ ਹੀ ਸਾਨੂੰ ਦਿੰਦੀ ਹੈ, ਕਿਸਾਨ ਹੀ ਸਾਨੂੰ ਦਿੰਦੇ ਨੇ। ਉਸ ਤੋਂ ਬਾਅਦ ਫਿਰ ਆਪਾਂ ਤਾਂ ਉਸਨੂੰ ਸਰਕੂਲੇਟ ਕਰਦੇ ਹਾਂ। ਤਾਂ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਕਿਸਾਨਾਂ ਨੂੰ ਆਪਣੇ ਦੋਸਤ ਸਮਝੋ, ਉਹਨਾਂ ਨੂੰ ਦੁਸ਼ਮਣ ਨਾ ਸਮਝੋ। ਸੱਤਰ ਪਰਸੈਂਟ ਤੋਂ ਜ਼ਿਆਦਾ ਪਾਪੂਲੇਸ਼ਨ ਭਾਰਤ ਦੀ ਕਿਸਾਨੀ ਨਾਲ ਜੁੜੀ ਹੋਈ ਹੈ ਔਰ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਕਿਸਾਨੀ ਹੀ ਉਹਨਾਂ ਨੂੰ ਰੁਜ਼ਗਾਰ ਦਿੰਦੀ ਹੈ। ਇੰਨੀ ਵੱਡੀ ਪਾਪੂਲੇਸ਼ਨ ਨੂੰ ਕੋਈ ਵੀ ਦੇਸ਼ ਨੌਕਰੀ ਨਹੀਂ ਦੇ ਸਕਦਾ। ਤਾਂ ਸਾਨੂੰ ਕਿਸਾਨਾਂ ਦਾ ਬਹੁਤ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਹੈ, ਜਿਹੜੇ ਇੰਨੀ ਵੱਡੀ ਪਾਪੂਲੇਸ਼ਨ ਦਾ ਅਤੇ ਪੂਰੇ ਦੇਸ਼ ਦਾ ਢਿੱਡ ਭਰਦੇ ਨੇ, ਕਿਉਂਕਿ ਫੂਡ ਤੋਂ ਬਿਨਾਂ ਤਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ। ਪੈਸਾ ਨਹੀਂ ਅਸੀਂ ਖਾ ਸਕਦੇ, ਪੈਸੇ ਤੋਂ ਅਸੀਂ ਭੋਜਨ ਖਰੀਦ ਕੇ ਹੀ ਖਾਂਦੇ ਹਾਂ। ਤਾਂ ਇਹੀ ਬੇਨਤੀ ਹੈ ਕਿ ਕਿਸਾਨਾਂ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਿਆ ਕਰੋ, ਕਿਉਂਕਿ ਕਿਸਾਨੀ ਹੀ ਇੱਕ ਐਸੀ ਚੀਜ਼ ਹੈ ਜਿਸ ਤੋਂ ਸਰਕਾਰਾਂ ਡਰਦੀਆਂ ਨੇ। ਜਿਸ ਦਿਨ ਕਿਸਾਨ ਖਤਮ ਹੋ ਗਏ, ਤਾਂ ਵਪਾਰੀਆਂ ਨੂੰ ਜਾਂ ਛੋਟੇ ਦੁਕਾਨਦਾਰਾਂ ਨੂੰ ਕਾਬੂ ਕਰਨਾ ਸਰਕਾਰ ਲਈ ਕੋਈ ਮੁਸ਼ਕਿਲ ਨਹੀਂ ਹੈਗਾ। ਉਦੋਂ ਫਿਰ ਤੁਸੀਂ ਕਿਸਾਨਾਂ ਨੂੰ ਯਾਦ ਕਰੋਗੇ, ਤੁਹਾਡੀ ਕਿਸੇ ਨੇ ਬਾਂਹ ਨਹੀਂ ਫੜਨੀ। ਕਿਸਾਨ ਸਾਡੀ ਬਹੁਤ ਵੱਡੀ ਸ਼ਕਤੀ ਹੈ, ਬਹੁਤ ਵੱਡੀ ਪਾਪੂਲੇਸ਼ਨ ਹੈ ਔਰ ਬਹੁਤ ਵੱਡਾ ਯੋਗਦਾਨ ਹੈ ਭਾਰਤ ਦੀ ਆਰਥਿਕਤਾ ਦੇ ਵਿੱਚ, ਕਿਉਂਕਿ ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਭਾਰਤ ਦੀ ਇਕਨੋਮੀ ਨੂੰ ਅਸੀਂ ਐਗਰੀਕਲਚਰ ਤੋਂ ਮੂਵ ਕਰਕੇ ਸਰਵਿਸ ਇੰਡਸਟਰੀ ਵੱਲ ਲੈ ਕੇ ਜਾਣਾ। ਠੀਕ ਹੈ, ਇਹ ਮੰਨਦੇ ਹਾਂ ਕਿ ਗਰੋਥ ਤਾਂ ਬਹੁਤ ਹੋ ਜਾਊਗੀ, ਪਰ ਉਹਦੇ ਨਾਲ ਨਾਲ ਸਾਡਾ ਰਿਸਕ ਵੀ ਬਹੁਤ ਜ਼ਿਆਦਾ ਵੱਧ ਜਾਏਗਾ, ਕਿਉਂਕਿ ਐਗਰੀਕਲਚਰ ਕਾਰੋਬਾਰ ਇੱਕ ਐਸਾ ਸਿਸਟਮ ਹੈ ਕਿ ਜਿਸ ਦੇ ਵਿੱਚ ਜਲਦੀ ਜਲਦੀ ਮੰਦਾ ਨਹੀਂ ਆ ਸਕਦਾ, ਕਿਉਂਕਿ ਉਸਨੂੰ ਟਾਈਮ ਲੱਗਦਾ, ਇੱਕਦਮ ਇਹ ਡਾਊਨ ਨਹੀਂ ਜਾ ਸਕਦੀ। ਪਰ ਜੋ ਸਰਵਿਸ ਇੰਡਸਟਰੀ ਹੈ, ਉਹ ਜਿੰਨੀ ਤੇਜ਼ੀ ਨਾਲ ਉੱਪਰ ਜਾਂਦੀ ਹੈ, ਉਨੀ ਹੀ ਤੇਜ਼ੀ ਨਾਲ ਨੀਚੇ ਵੀ ਆ ਸਕਦੀ ਹੈ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਕੁਛ ਕੰਟਰੀਆਂ ਨੇ ਜਿਹੜੀਆਂ ਟੂਰਿਜ਼ਮ ਦੇ ਉੱਪਰ ਹੀ ਡਿਪੈਂਡ ਕਰਦੀਆਂ ਨੇ, ਤਾਂ ਜਦੋਂ ਲੋਕਡਾਊਨ ਲੱਗਿਆ ਸੀਗਾ ਤਾਂ ਉਹਨਾਂ ਦੀ ਇਕਨੋਮੀ ਬਿਲਕੁਲ ਉੱਪਰ ਤੋਂ ਜ਼ਮੀਨ 'ਤੇ ਆ ਗਈ ਸੀ। ਪਰ ਭਾਰਤ ਦੇ ਵਿੱਚ ਅਜਿਹਾ ਨਹੀਂ ਹੋਇਆ। ਕਰੋਨਾ ਦੇ ਦੌਰਾਨ ਵੀ ਆਪਾਂ ਨੂੰ ਇੰਨੀਆਂ ਵੱਡੀਆਂ ਕੋਈ ਵੱਡੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਐਗਰੀਕਲਚਰ ਸਿਸਟਮ ਜੋ ਹੈ ਉਹ ਚੱਲਦਾ ਰਹਿੰਦਾ ਆਪਣੀ ਚਾਲ। ਬੇਸ਼ੱਕ ਰਫਤਾਰ ਉਸਦੀ ਥੋੜ੍ਹੀ ਹੁੰਦੀ ਹੈ, ਸਲੋਅ ਹੁੰਦੀ ਹੈ, ਪਰ ਉਹ ਚੱਲਦੀ ਰਹਿੰਦੀ ਹੈ, ਜੋ ਨੈਚੁਰਲ ਸਪੀਡ ਨਾਲ ਆਪਣੀ ਚੱਲਦੀ ਰਹਿੰਦੀ ਹੈ। ਜਦ ਕਿ ਸਰਕਾਰਾਂ ਨੂੰ ਕਰਨਾ ਇਹ ਚਾਹੀਦਾ ਕਿ ਕਿਸਾਨਾਂ ਨੂੰ ਵੀ ਐਗਰੀਕਲਚਰ ਨਾਲ ਸੰਬੰਧਿਤ ਜੋ ਵਪਾਰ ਨੇ ਉਹਨਾਂ ਨੂੰ ਚਲਾ ਕੇ ਦਿੱਤੇ ਜਾਣ ਜਾਂ ਉਹਨਾਂ ਨੂੰ ਉਸ ਲਈ ਗਾਈਡ ਕੀਤਾ ਜਾਵੇ। ਦੋ ਦੋ ਚਾਰ ਚਾਰ ਪਿੰਡ ਇਕੱਠੇ ਕਰਕੇ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਡਕਟ ਬਣਾਉਣ ਲਈ ਸਹਾਇਤਾ ਦਿੱਤੀ ਜਾਵੇ, ਜਾਣਕਾਰੀ ਦਿੱਤੀ ਜਾਵੇ ਔਰ ਉਹ ਉਸ ਪ੍ਰੋਡਕਟ ਨੂੰ direct B to C market ਦੇ ਵਿੱਚ ਸਿੱਧਾ ਕਸਟਮਰ ਨੂੰ ਦੇ ਸਕਣ। ਇਸ ਤਰ੍ਹਾਂ ਦੇ ਕੋਈ ਸ਼ੋਪਿੰਗ ਮਾਲ ਜਾਂ ਕਿਸਾਨ ਹੱਟਾਂ ਵਗੈਰਾ ਖੋਲ੍ਹੀਆਂ ਜਾਣ, ਤਾਂ ਜੋ ਸਾਰਾ ਮੁਨਾਫਾ ਸਿੱਧਾ ਕਿਸਾਨਾਂ ਨੂੰ ਹੋ ਸਕੇ ਔਰ ਛੋਟੇ ਦੁਕਾਨਦਾਰ ਛੋਟੇ ਦੁਕਾਨਦਾਰਾਂ ਨੂੰ ਸਪਲਾਈ ਦਿੱਤੀ ਜਾਵੇ, ਜਿਸ ਨਾਲ ਦੋਨਾਂ ਦਾ ਹੀ ਫਾਇਦਾ ਹੋਏਗਾ। ਕਿਸਾਨਾਂ ਦੇ ਵੀ ਚਾਰ ਪੈਸੇ ਵਧੀਆ ਬਚਣਗੇ ਅਤੇ ਛੋਟੇ ਦੁਕਾਨਦਾਰ ਵੀ ਵਧੀਆ ਗਰੋਥ ਕਰਨਗੇ। ਕਿਉਂਕਿ ਅਗਰ ਤੁਸੀਂ ਕਿਸਾਨਾਂ ਦਾ ਸਾਥ ਨਾ ਦਿੱਤਾ ਤਾਂ ਵੱਡੇ ਵੱਡੇ ਮੋਲ ਖੁੱਲ੍ਹ ਜਾਣਗੇ, ਛੋਟੇ ਦੁਕਾਨਦਾਰਾਂ ਨੂੰ ਇੰਨਾ ਮਾਰਜਨ ਨਹੀਂ ਹੁੰਦਾ ਕਿ ਉਹ ਵੱਡੇ ਵੱਡੇ ਮੋਲਾਂ ਦਾ ਮੁਕਾਬਲਾ ਕਰ ਸਕਣ। ਵੱਡੇ ਮੋਲ ਬਹੁਤ ਘੱਟ ਮਾਰਜਨ 'ਤੇ ਬਲਕ ਦੇ ਵਿੱਚ ਮਾਲ ਚੱਕਦੇ ਨੇ ਔਰ ਰਿਟੇਲਰਾਂ ਨੂੰ ਵੇਚਦੇ ਨੇ। ਤਾਂ ਦੇਖੋ ਵੀ ਇੱਕ ਇੱਕ ਮੋਲ ਕਿੰਨੀਆਂ ਦੁਕਾਨਾਂ ਨੂੰ ਖਾ ਜਾਂਦਾ। ਤਾਂ ਇਹ ਬੜਾ ਗੰਭੀਰ ਵਿਸ਼ਾ ਹੈ ਕਿ ਕਿਸਾਨ ਸਾਡੇ ਮਿੱਤਰ ਨੇ, ਦੁਸ਼ਮਣ ਨਹੀਂ ਹਨ। ਤਾਂ ਇਹ ਸੋਚ ਆਪਾਂ ਨੂੰ ਬਦਲਣੀ ਚਾਹੀਦੀ ਹੈ। ਆਪਾਂ ਨੂੰ ਸਾਰਿਆਂ ਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਬਿਨਾਂ ਫੂਡ ਤੋਂ ਕੋਈ ਲਾਈਫ ਨਹੀਂ ਹੈ। ਆਪਾਂ ਪੈਸਾ ਨਹੀਂ ਖਾ ਸਕਦੇ, ਆਪਾਂ ਭੋਜਨ ਹੀ ਖਾ ਸਕਦੇ ਹਾਂ। ਧੰਨਵਾਦ।